ਅੱਜ ਤੁਹਾਡੇ ਨਾਲ ਛੋਟੀ ਜਿਹੀ ਮੈਂ ਗੱਲ ਕਰਨੀ ਚਾਹੁੰਦਾ ਹਾਂ, ਕੁਝ ਇੱਕ ਗਲਤ ਫਹਿਮੀ ਦੀ ਗੱਲ ਕਰਨੀ ਚਾਹੁੰਦਾ ਹਾਂ, ਇੱਕ ਐਸੀ ਭ੍ਰਾਂਤੀ ਨੂੰ ਲੈ ਕੇ ਗੱਲ ਕਰਨੀ ਚਾਹੁੰਦਾ ਹਾਂ ਜਿਸ ਵਿੱਚ ਅਸੀਂ ਆਪਣਾ ਸਾਰਾ ਜੀਵਨ ਬਿਤਾ ਦਿੰਦੇ ਹਾਂ। ਅਕਸਰ ਇਹ ਕਿਹਾ ਜਾਂਦਾ ਹੈ ਕਿ ਧਿਆਨ ਸਿਰਫ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਲੋਕ ਆਪਣਾ ਘਰ ਛੱਡ ਕੇ ਜੰਗਲਾਂ ਵਿੱਚ ਚਲੇ ਗਏ ਹਨ। ਧਿਆਨ ਗ੍ਰਹਿਸਤੀਆਂ ਵਾਸਤੇ ਜਾਂ ਪਰਿਵਾਰਿਕ ਬੰਦਿਆਂ ਵਾਸਤੇ ਨਹੀਂ ਬਣਿਆ। ਦੂਸਰੀ ਗਲਤਫਹਿਮੀ ਇਹ ਹੈ ਕਿ ਜੇਕਰ ਧਿਆਨ ਕਰਨਾ ਹੀ ਹੈ ਤਾਂ ਬਚਪਨ ਤੇ ਜਵਾਨੀ ਵਿੱਚ ਕਿਉਂ, ਬੁਢਾਪੇ ਵਿੱਚ ਜਾਂ ਰਿਟਾਇਰਮੈਂਟ ਤੋਂ ਬਾਅਦ ਧਿਆਨ ਕਰ ਲਵਾਂਗੇ। ਤੀਜੀ ਗਲਤਫਹਿਮੀ ਜਿਹੜੀ ਅਕਸਰ ਮੈਨੂੰ ਸੁਣਨ ਵਿੱਚ ਆਉਂਦੀ ਹੈ, ਉਹ ਕਹਿੰਦੇ ਹਨ ਕਿ ਧਿਆਨ ਤਾਂ ਪਰਮਾਤਮਾ ਆਤਮਾ ਨੂੰ ਪਾਉਣ ਵਾਸਤੇ ਹੈ, ਆਪਣਾ ਅਗਲਾ ਜਨਮ ਸੁਧਾਰਨ ਵਾਸਤੇ ਹੈ, ਤੇ ਅਗਲਾ ਜਨਮ ਕਿਸਨੇ ਦੇਖਿਆ? ਪਰਮਾਤਮਾ ਤਾਂ ਨਿਰਾਕਾਰ ਹੈ, ਪਰਮਾਤਮਾ ਨੂੰ ਕਿਸਨੇ ਦੇਖਿਆ? ਤਾਂ ਫਿਰ ਧਿਆਨ ਕਰਨ ਦੀ ਜ਼ਰੂਰਤ ਕੀ ਹੈ? ਅਗਲੀ ਗਲਤਫਹਿਮੀ ਜਿਹੜੀ ਆਮ ਲੋਕਾਂ ਨੂੰ ਹੁੰਦੀ ਹੈ, ਉਹ ਇਹ ਹੈ ਕਿ ਜੇਕਰ ਅਸੀਂ ਧਿਆਨ ਵਿੱਚ ਲੱਗ ਗਏ ਤਾਂ ਸਾਡੀ ਪਰਿਵਾਰ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਆਪਣੇ ਕਿੱਤੇ ਦੇ ਪ੍ਰਤੀ ਰੁਚੀ ਖਤਮ ਹੋ ਜਾਂਦੀ ਹੈ। ਅਸੀਂ ਅਨਾਸਕਤ ਹੋ ਜਾਂਦੇ ਹਾਂ, ਅਸੀਂ ਉਦਾਸੀਨ ਹੋ ਜਾਂਦੇ ਹਾਂ। ਤੇ ਫਿਰ ਇਹਨਾਂ ਗਲਤ ਫਹਿਮੀਆਂ ਵਿੱਚ ਹੀ ਅਸੀਂ ਵਿਚਰਦੇ ਹਾਂ ਤੇ ਅਸੀਂ ਆਪਣਾ ਸਾਰਾ ਜੀਵਨ ਵਿਅਰਥ ਗਵਾ ਦਿੰਦੇ ਹਾਂ। ਪਿਆਰੇ ਦੋਸਤੋ, ਅੱਜ ਮੈਂ ਤੁਹਾਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਹਾਂ ਕਿ ਧਿਆਨ ਜਿੰਨਾ ਜ਼ਰੂਰੀ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਘਰ-ਬਾਰ ਛੋੜ ਕੇ ਜੰਗਲਾਂ ਵਿੱਚ ਚਲੇ ਗਏ ਹਨ, ਭਿੱਖੂ ਬਣ ਗਏ ਹਨ, ਭਿੱਖਣੀਆਂ ਬਣ ਗਈਆਂ ਹਨ, ਉਤਨਾ ਹੀ ਜ਼ਰੂਰੀ ਇੱਕ ਗ੍ਰਹਿਸਤੀ ਵਾਸਤੇ ਹੈ।
ਦੂਸਰੀ ਗੱਲ ਅਨਾਸਕਤੀ ਦੀ ਮੈਂ ਕਰਨਾ ਚਾਹੁੰਦਾ ਹਾਂ, ਉਦਾਸੀਨਤਾ ਦੀ ਕਰਨਾ ਕਰਨੀ ਚਾਹੁੰਦਾ ਹਾਂ ਕਿ ਲੋਕ ਅਕਸਰ ਸੋਚਦੇ ਹਨ ਕਿ ਅਸੀਂ ਅਨਾਸਕਤ ਹੋ ਕੇ ਲੈਣਾ ਕੀ ਹੈ, ਅਸੀਂ ਆਸਕਤ ਹੋ ਕੇ ਹੋ ਕੇ ਕੰਮ ਕਰਾਂਗੇ ਤਾਂ ਤਾਂ ਹੀ ਕੋਈ ਮੁਨਾਫਾ ਕਮਾਵਾਂਗੇ। ਪਰ ਮੈਂ ਜ਼ਰੂਰ ਕਹਾਂਗਾ ਕਿ ਤੁਸੀਂ ਸਾਰਾ ਜੀਵਨ ਆਸਕਤ ਹੋ ਕੇ ਹੋ ਕੇ ਇੱਕ ਜੁੜਾਵ ਵਿੱਚ ਜੁੜ ਕੇ ਤੁਸੀਂ ਕੰਮ ਕੀਤਾ, ਮੁਨਾਫਾ ਬਹੁਤ ਕਮਾਇਆ, ਪੈਸਾ ਬਹੁਤ ਕਮਾਇਆ, ਪਰ ਜਦ ਵੀ ਬੰਦਾ ਆਸਕਤ ਹੋ ਕੇ ਕੋਈ ਕੰਮ ਕਰਦਾ ਹੈ ਤਾਂ ਉਹ ਤਣਾਅ ਵੀ ਕਮਾਉਂਦਾ ਹੈ, ਉਹ ਟੈਨਸ਼ਨ ਵੀ ਕਮਾਉਂਦਾ ਹੈ, ਜਿਹੜੀ ਅੱਗੇ ਚੱਲ ਕੇ ਹਾਈਪਰ ਟੈਨਸ਼ਨ ਬਣ ਜਾਂਦੀ ਹੈ। ਦੂਜੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਹਾਂ ਕਿ ਧਿਆਨ ਜਾਂ ਸਮਾਧੀ ਦਾ ਜਿਹੜਾ ਮੁੱਖ ਮੰਤਵ ਹੈ ਉਹ ਪਰਮਾਤਮਾ ਪਾਉਣ ਲਈ ਨਹੀਂ ਹੈ, ਉਹ ਆਪਣਾ ਅਗਲਾ ਜਨਮ ਸੁਧਾਰਨ ਲਈ ਨਹੀਂ ਹੈ, ਬਲਕਿ ਧਿਆਨ ਦਾ ਮੁੱਖ ਮੰਤਵ ਤੁਹਾਡੇ ਸੁਭਾਅ ਵਿੱਚ ਬਦਲਾਅ ਲਿਆਉਣ ਦਾ ਹੈ। ਜਿਹੜਾ ਅੰਨ੍ਹਾ ਸੁਭਾਅ ਤੁਸੀਂ ਇਸ ਜੀਵਨ ਵਿੱਚ ਧਾਰ ਲਿਆ ਹੈ ਤੇ ਉਸ ਦੀ ਜਕੜਨ ਵਿੱਚ ਫਸੇ ਹੋਏ ਹੋ, ਉਸ ਸੁਭਾਅ ਨੂੰ ਬਦਲਣ ਲਈ ਧਿਆਨ ਦੀ ਲੋੜ ਹੈ। ਆਪਣੇ ਆਪ ਦਾ ਅਵਲੋਕਨ ਕਰਨਾ ਚਾਹੀਦਾ ਹੈ ਕਿ ਮੈਂ ਬਹੁਤ ਵੱਡਾ ਵਪਾਰ ਕੀਤਾ ਹੈ, ਮੈਂ ਇੱਕ ਅੰਪਾਇਰ ਦਾ ਮਾਲਕ ਬਣ ਗਿਆ ਹਾਂ, ਮੈਂ ਐਮ ਐਲ ਏ ਬਣ ਗਿਆ ਹਾਂ, ਮੈਂ ਇੱਕ ਬਹੁਤ ਵੱਡੇ ਅਹੁਦੇ ਉੱਤੇ ਬੈਠਾ ਹਾਂ, ਪਰ ਜਦ ਮੈਂ ਆਪਣਾ ਅਵਲੋਕਨ ਕਰਦਾ ਹਾਂ ਤਾਂ ਆਪਣੇ ਮਨ ਨੂੰ ਮੈਲਾ ਹੀ ਪਾਉਂਦਾ ਹਾਂ। ਕਿਤੇ ਨਾ ਕਿਤੇ, ਕਦੇ ਨਾ ਕਦੇ ਕੋਈ ਮੈਂ ਵਿਚਾਰ ਕਰਦਾ ਹਾਂ, ਕੋਈ ਨਸ਼ਾ ਕਰਦਾ ਹਾਂ। ਇੱਥੇ ਨਸ਼ੇ ਦੀ ਗੱਲ ਮੈਂ ਸਿਰਫ ਪਦਾਰਥਾਂ ਦੇ ਨਸ਼ੇ ਦੀ ਗੱਲ ਨਹੀਂ ਕਰਦਾ, ਪੈਸੇ ਦਾ ਨਸ਼ਾ, ਸੁੰਦਰਤਾ ਦਾ ਨਸ਼ਾ, ਵਿਵੇਕ ਦਾ ਨਸ਼ਾ, ਮੈਨੂੰ ਬੇਹੋਸ਼ ਕਰੀ ਰੱਖਦਾ ਹੈ। ਮੈਂ ਅਮੀਰ ਤਾਂ ਬਹੁਤ ਹੋ ਗਿਆ ਹਾਂ, ਪਰ ਮੈਂ ਝੂਠ ਬੋਲਣ ਤੋਂ ਬਾਜ਼ ਨਹੀਂ ਆਇਆ। ਇਸ ਤਰ੍ਹਾਂ ਜਦੋਂ ਅਸੀਂ ਆਪਣਾ ਅਵਲੋਕਨ ਕਰਦੇ ਹਾਂ, ਆਪਣੇ ਸੁਭਾਅ ਨੂੰ ਦੇਖਦੇ ਹਾਂ, ਸਾਡੇ ਸੁਭਾਅ ਵਿੱਚ ਗੁੱਸਾ ਹੈ, ਈਰਖਾ ਹੈ ਤੇ ਅਨੇਕ ਤਰ੍ਹਾਂ ਦਾ ਲਾਲਚ ਹੈ, ਆਲਸ ਹੈ, ਪਸ਼ਚਾਤਾਪ ਹੈ। ਇਸ ਸਾਰੇ ਸੁਭਾਅ ਨੂੰ ਬਦਲਣ ਲਈ, ਪਿਆਰੇ ਦੋਸਤੋ, ਇੱਕ ਵਿਆਮ ਹੈ, ਇੱਕ ਕਸਰਤ ਹੈ, ਜਿਸ ਦਾ ਨਾਮ ਧਿਆਨ ਹੈ। ਧਿਆਨ ਤੁਹਾਡੇ ਸੁਭਾਅ ਨੂੰ ਮੋੜ ਦਿੰਦਾ ਹੈ। ਧਿਆਨ ਤੁਹਾਡੇ ਮਨ ਨੂੰ ਨਿਰਮਲ ਕਰ ਦਿੰਦਾ ਹੈ। ਧਿਆਨ ਤੁਹਾਡੇ ਮਨ ਨੂੰ ਸਿਹਤਮੰਦ ਕਰ ਦਿੰਦਾ ਹੈ ਤੇ ਫਿਰ ਤੁਹਾਡਾ ਹੀ ਮਨ ਤੁਹਾਡੇ ਲਈ ਇੱਕ ਚਿਕਿਤਸਕ ਸਿੱਧ ਹੁੰਦਾ ਹੈ, ਜੋ ਤੁਹਾਨੂੰ ਸਿਹਤ ਦਿੰਦਾ ਹੈ, ਤੁਹਾਨੂੰ ਸੁੰਦਰ ਬਣਾਉਂਦਾ ਹੈ, ਤੁਹਾਨੂੰ ਤੁਹਾਡੇ ਜੀਵਨ ਵਿੱਚ ਸੁਰੱਖਿਅਤ ਕਰ ਦਿੰਦਾ ਹੈ, ਤੁਹਾਨੂੰ ਤੁਹਾਡੇ ਜੀਵਨ ਵਿੱਚ ਆਨੰਦ ਦੇ ਦਿੰਦਾ ਹੈ। ਇਸ ਕਰਕੇ ਧਿਆਨ ਤੋਂ ਇਸ ਕਰਕੇ ਬੇਮੁਖ ਨਾ ਹੋ ਜਾਓ ਕਿ ਧਿਆਨ ਤੁਹਾਨੂੰ ਅਨਾਸਕਤ ਕਰ ਦੇਗਾ, ਕਿ ਧਿਆਨ ਸਿਰਫ ਭਿੱਖੂਆਂ ਵਾਸਤੇ ਹੈ, ਕਿ ਧਿਆਨ ਤੁਹਾਨੂੰ ਪਰਿਵਾਰਿਕ ਰੁਚੀ ਤੋਂ ਦੂਰ ਕਰ ਦੇਵੇਗਾ, ਜਾਂ ਫਿਰ ਧਿਆਨ ਤੁਹਾਡਾ ਅਗਲਾ ਜਨਮ ਸੁਧਾਰ ਦੇਗਾ। ਧਿਆਨ ਤੁਹਾਡਾ ਵਰਤਮਾਨ ਸੁਧਾਰਨ ਲਈ ਹੈ। ਧਿਆਨ ਉਸ ਅੰਧੇ ਸੁਭਾਅ ਨੂੰ ਠੀਕ ਕਰਨ ਲਈ ਹੈ ਜਿਸ ਸੁਭਾਅ ਵਿੱਚ ਤੁਸੀਂ ਫਸੇ ਹੋਏ ਹੋ। ਮੈਨੂੰ ਇਹ ਨਹੀਂ ਪਤਾ ਕਿ ਰੱਬ ਨੇ ਤੁਹਾਨੂੰ ਕਿਹੋ ਜਿਹਾ ਬਣਾਇਆ ਹੈ, ਪਰ ਜਦ ਤੁਸੀਂ ਇਸ ਜੀਵਨ ਵਿਹਾਰ ਨੂੰ ਪੂਰਨ ਕਰਕੇ ਮੁੜ ਰੱਬ ਨਾਲ ਆਪਣਾ ਮਿਲਾਪ ਕਰੋਗੇ, ਤਾਂ ਰੱਬ ਹੈਰਾਨ ਹੋ ਜਾਏ ਕਿ ਜਿਹੜਾ ਵਿਅਕਤੀ ਮੈਂ ਬਣਾਇਆ ਸੀ, ਉਹ ਇਤਨਾ ਰੂਪਾਂਤਰਿਤ ਤੇ ਇਤਨਾ ਬਦਲ ਕੇ ਦੁਬਾਰਾ ਮੇਰੇ ਘਰ ਆਇਆ ਹੈ। ਆਓ ਪਿਆਰੇ ਦੋਸਤੋ, ਅੱਜ ਇਸ ਵਿਚਾਰ ਉੱਤੇ ਵਿਚਾਰ ਕਰੀਏ। ਧਿਆਨ ਬਚਪਨ ਵਿੱਚ ਹੀ ਸ਼ੁਰੂ ਕਰ ਲਈਏ, ਜਵਾਨੀ ਵਿੱਚ ਵੀ ਧਿਆਨ ਤੋਂ ਬੇਮੁਖ ਨਾ ਹੋਈਏ, ਬੁਢਾਪੇ ਵਿੱਚ ਵੀ ਧਿਆਨ ਦੀ ਡੋਜ਼ ਲੈਂਦੇ ਰਹੀਏ, ਬਲਕਿ ਆਪਣਾ ਬੁਢਾਪਾ ਇਸ ਬੋਝ ਨਾਲ ਨਾ ਜੀਏ ਕਿ ਸਾਰਾ ਜੀਵਨ ਤਾਂ ਧਿਆਨ ਕੀਤਾ ਨਹੀਂ ਸੀ, ਬੁਢਾਪੇ ਦੇ ਇੰਤਜ਼ਾਰ ਵਿੱਚ ਸੀ ਕਿ ਮੈਂ ਬੁਢਾਪੇ ਵਿੱਚ ਧਿਆਨ ਕਰ ਸਕਾਂ। ਬਲਕਿ ਧਿਆਨ ਬੁਢਾਪਾ ਤਾਂ ਉਹ ਫਲ ਖਾਣ ਦਾ ਹੈ, ਉਹ ਫਲ ਖਾਣ ਦਾ ਸਮਾਂ ਹੈ ਜਿਹੜੇ ਫਲ ਉਸ ਪੇੜ ਵਿੱਚੋਂ ਤੁਹਾਡੇ ਲਈ ਉਪਲਬਧ ਹੋਣੇ ਹਨ ਜਿਨ੍ਹਾਂ ਦਾ ਬੀਜ ਤੁਸੀਂ ਬਚਪਨ ਤੇ ਜਵਾਨੀ ਵਿੱਚ ਬੋਇਆ ਸੀ। ਧੰਨਵਾਦ ਪਿਆਰੇ ਦੋਸਤੋ, ਮੇਰਾ ਆਭਾਰ ਪਿਆਰੇ ਦੋਸਤੋ, ਆਪ ਸਭ ਦੀ ਮੁਕਤੀ ਹੋ ਜਾਵੇ, ਆਪ ਸਭ ਦਾ ਕਲਿਆਣ ਹੋ ਜਾਵੇ, ਆਪ ਸਭ ਸਵਸਥ ਹੋ ਜਾਓ। ਅੱਜ ਵਾਹਿਗੁਰੂ ਜੀ ਅੱਗੇ ਮੇਰੀ ਇਹ ਅਰਦਾਸ ਹੈ।